ਫਰਿਆਦ, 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 ਫਰਿਆਦ।
ਤਾੜੀ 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 ਤਾੜੀ, ਇਹਨੂੰ ਤਸੱਲੀ।
ਹੁਣ ਗੁੱਜਰਾਂ ਦੀ ਬੋਲੀ 'ਚ ਕਹਿ ਦਈਏ ਕਿ ਫਰਿਆਦ ਜੱਫਾ
ਨਾ ਮੁੜਿਓ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ। ਸਰਪੰਚ ਰਣਜੀਤ ਸਿੰਘ ਜੀ ਸਲਾਰੀਆ ਪਪੀਨਾ ਤੇ ਸਰਦਾਰ ਜਸਵੰਤ ਸਿੰਘ ਜੀ ਤੇ ਰਿੰਕੂ ਮਲਤਾਨੀ ਜੀ ਮਹਿੰਦੀਪੁਰ ਵਾਲੇ ਅੰਕਲ ਜੀ ਹੁਣੀ ਕਹਿੰਦੇ ਵੀ ਵਿਸ਼ੇਸ਼ ਤੌਰ ਤੇ ਪੁੱਜੇ ਆ, ਬਹੁਤ ਬਹੁਤ ਸਤਿਕਾਰ ਕਰਦੇ ਆ। ਡੀਐਸਪੀ ਬਿਰਕ ਸਾਹਿਬ ਦਾ ਸਤਿਕਾਰ ਹੈ, ਸਮੁੱਚੀ ਫੋਰਸ ਦੇ ਨਾਲ ਪੁੱਜੇ ਹੋਏ ਹੈ, ਵੱਡੀ ਜ਼ਿੰਮੇਵਾਰੀ ਨਿਭਾ ਰਹੇ ਹੈ, ਸਤਿਕਾਰ ਕਰਦੇ ਆ ਸਾਰੇ ਪ੍ਰਸ਼ਾਸਨ ਦਾ, ਸਾਰੇ ਆਏ ਹੋਏ ਆਫੀਸਰ ਸਾਹਿਬਾਨ ਦਾ। ਉਹ ਕੋਈ ਵੀ ਇਦਾਂ ਦੀ ਗੱਲ ਨਹੀਂ, ਥੋੜਾ ਜਿਹਾ ਚੱਲਦਾ ਹੈ, ਖੇਡ ਕਬੱਡੀ ਹੈ। ਔਰ ਫਰਿਆਦ ਪਿਆਰ ਨਾਲ ਸੁਣਿਆ, ਕੋਈ ਬਾਤ ਨਹੀਂ, ਕੋਈ ਬਾਤ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇੱਧਰ ਗੋਰੇ ਸੋਹਣਿਆ, ਤੂੰ ਬੜਾ ਨਰਮ ਜਿਹਾ ਮੁੰਡਾ, ਸਾਨੂੰ ਪਤਾ ਤੂੰ ਲੜਦਾ ਘੱਟ ਆ, ਪਰ ਥੋੜਾ ਜਿਹਾ ਹੋ ਜਾਂਦਾ। ਆਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਚੱਠੇ ਗੋਬਿੰਦਪੁਰੇ ਵਾਲਾ ਦੁੱਲਾ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ ਨੌਜਵਾਨ ਖਿਡਾਰੀ। ਜੀਵਨ ਦੀਆਂ ਦੋ ਕਬੱਡੀਆਂ 7000 ਦੀਆਂ, ਸੇਠੀ ਫਰਾਂਸ ਪੱਪਾ USA ਪੁੱਤਰ ਖੇਡ ਕਬੱਡੀ ਦਾ ਮੇਰੇ ਮਿੱਤਰੋ ਟੌਪਰ। ਆਓ ਸਾਹਮਣੇ ਅਮਰੀਕ ਸਿੰਘ।
ਆਓ ਸ਼ਾਜੀ, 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 ਆਓ ਸ਼ਾਜੀ ਦੀ ਕਬੱਡੀ ਪੈ ਰਹੀ ਹੈ ਅੱਜ।
ਸ਼ਾਜੀ ਆ ਗਿਆ।
ਕਹਿੰਦੇ ਸਾਰਾ ਪਿੰਡ ਆਇਆ ਹੁਣ ਉਧਰ। ਕਹਿੰਦੇ ਸ਼ੀਲੂ, ਸ਼ੀਲੂ ਦੇ ਸ਼ਾਜੀ, ਉਹ ਟੱਕਰ ਸਿਰੇ ਦੀ, ਇਹ ਕੱਟ ਕੱਟ ਕੇ ਪੈਣੀ ਆ। ਇਹਨਾਂ ਨੇ ਚੀਕ ਮਰਾਉਣੀ, ਚੀਕ ਮਰਾਉਣੀ YouTube ਦੀ। ਸੱਜੇ ਖੱਬੇ ਉੱਤੇ ਥੱਲੇ, Kabaddi Kabaddi.
Kabaddi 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 Kabaddi. Tanda Ram Sahai ਨੱਚ ਪਿਆ। ਉਹ ਆਇਆ ਦਾ ਮੁੱਲ ਮੁੜ ਗਿਆ ਕਿ ਨਹੀਂ? ਫਿਰ ਸਾਡੂ ਆਇਆ, ਸਾਡੂ ਦੇ ਨਾਂ ਤੇ ਕਹਿੰਦਾ ਵੀ $100 ਦੇ ਦੇ ਨਿੱਕੇ ਨਦੋਰ ਵਾਲੇ ਨੂੰ। ਸਾਡੂਆਂ ਸਾਡੂਆਂ ਦਾ ਪਿਆਰ ਬੜਾ ਹੁੰਦਾ ਹੈ, ਸੋ ਸਤਿਕਾਰ ਹੈ। ਲੈ ਵੀ ਪੰਮੇ ਵੀਰ, ਧੰਨਵਾਦ ਕਰਦੇ ਆ, ਜੀ ਨੂੰ ਆਖਦੇ ਆ। ਆਓ ਫਰਿਆਦ, ਫਰਿਆਦ ਜੱਫਾ ਲਾਵੜਿਓ, ਫਰਿਆਦ ਜੱਫਾ ਲਾਵੜਿਓ। ਜ਼ਹੂਰਦੀਨ ਜੀ
ਪੱਟੀ ਦੇ ਇਲਾਕੇ ਦਾ ਮਾਈਓੜ, ਇਹ ਨਿੱਕਾ ਨਦੋਰ ਪਿੰਡ ਦਾ ਕਬੱਡੀ ਪਾ ਰਿਹਾ। ਉਧਰ ਦਸੂਆ ਹਲਕੇ ਦੇ ਐਮਐਲਏ ਸਾਹਿਬ ਪੁੱਜੇ ਹੋਏ ਨੇ, ਘੁੰਮਣ ਸਾਹਿਬ ਆਏ ਹੋਏ ਨੇ। ਪਰੇ ਪਰ ਪਿੰਬਰਾ ਸ਼ੀਲੂ।
ਸ਼ੀਲੂ, ਸ਼ੀਲੂ ਔਰ ਦੂਜੇ ਪਾਸੇ ਨਿੱਕਾ ਨਦੋਰ ਵਾਲਾ ਇਸ ਵੇਲੇ ਡੱਕਿਆ ਗਿਆ ਹੈ। ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਹੈ। ਹਾਫ ਟਾਈਮ, ਫਰਵਰੀ ਦਾ ਦਿਨ ਇਤਿਹਾਸਕ ਦਿਨ ਹੈ ਅੱਜ ਖੇਡ ਕਬੱਡੀ ਦੇ ਲਈ ਨੌਜਵਾਨਾਂ। ਅੱਜ ਟਾਂਡਾ ਰਾਮ ਸਹਾਏ 4.75 ਘੰਟੇ ਲੱਗੇ ਇੱਥੇ ਆਉਣ ਨੂੰ। ਪੰਜਾਬ ਦੇ ਇੱਕ ਪਾਸੇ ਤੋਂ ਚੱਲ ਕੇ ਦੂਜੇ ਪਾਸੇ ਆ ਗਿਆ। ਉਹ ਸੋਹਣਿਆ ਤੇਰਾ ਪਿਆਰ ਖਿੱਚ ਕੇ ਲੈ ਕੇ ਆਇਆ। ਆਓ ਸਾਹਮਣੇ ਖੇਡ ਮੈਦਾਨ ਅੰਦਰ ਲੱਗਿਆ ਜ਼ੋਰ, ਲੱਗਿਆ ਜ਼ੋਰ, ਆਓ ਲੱਗਿਆ ਜ਼ੋਰ।
ਅਲੀਪੁਰ ਖਾਲਸਾ ਪਿੰਡ ਹੈ, ਮੈਨੂੰ ਲੱਗਦਾ ਇਸ ਖਿਡਾਰੀ ਦਾ ਉਹੀ ਹੈ, ਇਹ ਬਿੰਦੂ ਹੈ। ਲਾ ਤਕੜਾ ਜੱਫਾ ਆਪਣੀ ਟੀਮ ਲਈ ਇਸ ਵੇਲੇ ਲੱਖਾਂ 'ਚ ਪੁਆਇੰਟ ਦਾ ਵਾਅਦਾ ਕਰਦਾ ਹੋਇਆ ਹੈ। ਲਓ ਅਗਲੀ ਕਬੱਡੀ ਇਹ ਹੈ ਜੰਗਲੀ ਸ਼ਰਮਾ।
ਕਬੱਡੀ ਦੇ ਫਰਿਆਦ ਕਹਿੰਦੇ ਦੋ ਵਾਰੀ ਟੋਰਾਂਟੋ ਦੇ ਕੱਪ ਦਾ ਬੈਸਟ ਬਣ ਗਿਆ। ਇਹ ਰਿਕਾਰਡ ਨੇ, ਇਹ ਇਤਿਹਾਸ ਬਣੇ ਹੋਏ ਨੇ। ਲਓ ਸਾਹਮਣੇ ਬੜੀ ਪਿਆਰੀ ਜੀ ਕੋਸ਼ਿਸ਼, ਨੰਬਰ ਇਸ ਵੇਲੇ।
ਇਹ ਝੂਰੀ ਭਗਵਾਨਪੁਰੀਆ ਲਾਦਾ ਤਗੜਾ ਜੱਫਾ ਹੁਣ ਤਾੜੀਆਂ ਵਾਲੇ। ਝੂਰੀ ਭਗਵਾਨ। ਉਧਰ ਛੋਟੇ ਬ੍ਰਦਰ ਵੀ ਕਹਿੰਦੇ ਮੇਰੇ ਪੁੱਜ ਗਏ ਐ, ਵਿੱਕੀ ਲਾਹੌਰੀਆ ਵੀ ਪੁੱਜ ਗਿਆ। ਬਹੁਤ ਸਤਿਕਾਰ ਕਰਦੇ ਅੱਜ ਮਲਕੀਤ ਸਿੰਘ ਦੇ ਪੁੱਤਰ ਦਾ, ਇਹਨਾਂ ਨੇ ਬੁਲਟ ਦੇ ਨਾਲ ਮਾਨ ਸਨਮਾਨ ਕਰਨਾ ਹੈ ਡਿੰਪਲ ਦਾ। ਇੱਕ ਪਾਸੇ ਫਰਿਆਦ ਜਿਸਮਾਨੀ ਚੁੰਬਕ ਔਰ ਦੂਜੇ ਪਾਸੇ ਕਹਿੰਦੇ ਨੌਜਵਾਨ ਦੀਪਕ ਹੈ ਕਾਸ਼ੀਪੁਰੀਆ। ਆਓ ਲੱਗੂ ਜ਼ੋਰ, ਆਊ ਸਵਾਦ, ਆਊ ਸਵਾਦ, ਆਊ ਸਵਾਦ। ਕਾਸ਼ੀਪੁਰੀਆ ਦੀਪਕ, ਕਾਸ਼ੀਪੁਰੀਆ ਦੀਪਕ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਮਾਮਾ ਤੇ ਭਾਣਜਾ ਕੰਨੀਆਂ ਤੇ ਲੱਗੇ ਹੋਏ ਐ, ਮਾਮਾ ਤੇ ਭਾਣਜਾ ਕੰਨੀਆਂ ਤੇ ਲੱਗੇ ਹੋਏ ਐ। ਕਿਹੋ ਜੀ ਗੱਲ ਬਣਦੀ ਐ। ਆਓ ਦਿੱਤੀ ਝਕਾਨੀ, ਜਿਵੇਂ ਬਾਜਾ ਮੱਲਣ ਵਾਲਾ ਕਹਿੰਦੇ ਪ੍ਰਗਟ ਹਿੰਮਤਪੁਰੀਏ ਨੂੰ ਝਕਾਨੀ ਦੇ ਕੇ ਜੱਫੇ ਲਵਾਉਂਦਾ ਰਿਹਾ ਨਾ, ਉਹੇ ਜੀ ਗੱਲ ਅੱਜ ਕਾਕੇ ਨੇ ਕਰਤੀ ਮੇਰੇ ਮਿੱਤਰੋ।
ਬਹੁਤ ਵੱਡਾ ਬੰਦਾ ਸੁੱਟ ਲਿਆ ਯਾਰ।
ਓ ਟਾਂਡੇ ਵਾਲਿਓ, ਕੀ ਹਾਲ ਚਾਲ ਆ?
ਰਿਪੋਰਟਾਂ।